ਮੈਨੂੰ ਨਹੀਂ ਮੈਂ ਮਰਿਆ ਹੋਇਆ ਇਸ ਦਾ ਕਿਦੋਂ ਮਰੇ ਸੀ ਤੁਸੀਂ ਜੁਲਾਈ 15 ਚ ਮੈਨੂੰ ਮਾਰ ਦਿੱਤਾ ਗਿਆ ਮੈਂ ਕੀ ਕਹ ਲੱਗੇ ਮੈਂ ਮਰੇ ਦਾ ਸ਼ਮਸ਼ਾਨਘਾਟ ਤੋਂ ਉੱਠ ਕੇ ਆਇਆ ਮੈਂ ਹਾਂਜੀ ਮਾਰ ਦਿੱਤਾ ਇਹਨਾਂ ਨੇ ਸਰਟੀਫਿਕੇਟ ਮੰਨਦ ਕਰਕੇ ਦਿੱਤੇ ਉੱਥੇ ਪਾਣੀ ਦਾ ਬਿੱਲ ਵੀ ਨਿਕਲ ਗਿਆ ਕਿਸੇ ਜਨੰਦ ਨੂੰ ਮੇਰਾ ਨੋ ਨੋ ਕਟਵਾ ਕੇ ਮ੍ਰਿਤਪਰਵਾਨ ਪੱਤਰ ਲਗਾ ਕੇ ਉਹਨਾਂ ਨੇ ਮਾਰ ਦਿੱਤਾ ਗਿਆ ਮੇਰਾ ਮੇਰਾ ਨੋਟ ਕੱਟ ਦਿੱਤਾ ਮੈਂ ਜਿੰਦਾ ਕਰਨਾ ਚਾਹੁੰਦਾ ਕੋਈ ਮੇਰੀ ਮਦਦ ਨਹੀਂ ਕਰ ਰਿਹਾ ਕੋਈ ਮੇਰੀ ਸਹਾਦਤ ਨਹੀਂ ਕਰ ਰਿਹਾ ਡੀਜੀ ਸਾਹਿਬ ਕੋ ਗਿਆ ਅੱਜ ਆਪਣਾ ਐਡੀਨ ਸਾਹਿਬ ਕੋ ਵੀ ਗਿਆ ਐਡੀਨ ਸਾਹਿਬ ਕੋ ਗਿਆ ਮੈਂ ਤਰੀਕ ਹੈ ਕਹਿੰਦੇ ਤੂੰ ਜੱਜ ਸਾਹਮਣੇ ਚਵੇੜ ਮਾਰਦੇ ਮੈਂ ਜ਼ਿੰਦਾ ਹਾਂ ਦਾ ਪਰਚਾ ਲੈ ਕੇ ਇੱਕ ਬਜ਼ੁਰਗ ਡੀਸੀ ਦਫ਼ਤਰ ਦੇ ਚੱਕਰ ਕੱਟ ਰਿਹਾ ਅਤੇ ਦਾਵਾ ਕਰ ਰਿਹਾ ਕਿ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ ਜਦ ਕਿ ਉਹ ਜ਼ਿੰਦਾ ਹੈ ਉਸਨੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਕਿਹਾ ਕਿ ਉਸ ਨੂੰ ਜ਼ਿੰਦਾ ਘੋਸ਼ਿਤ ਕੀਤਾ ਜਾਵੇ ਉਸਨੇ ਦੋਸ਼ ਲਾਇਆ ਕਿ ਡੀਸੀ ਦਫ਼ਤਰ ਨਗਰ ਕਮਿਸ਼ਨਰ ਸਣੇ ਹੋਰ ਸਰਕਾਰੀ ਦਫ਼ਤਰ ਦੇ ਚੱਕਰ ਕੱਟ ਘੇ ਉਹਦੀ ਜੁੱਤੀਆਂ ਖਿਸ ਗਈਆਂ ਲੇਕਿਨ ਉਸ ਨੂੰ ਮੌਤ ਦੇ ਫਰਜ਼ੀ ਦਸਤਾਵੇਜ਼ ਬਣਾਏ ਜਾਣ ਦੀ ਗੱਲ ਸਵੀਕਾਰ ਕਰਨ ਵਾਲੇ ਅਫਸਰੀ ਉਸ ਨੂੰ ਜ਼ਿੰਦਾ ਨਹੀਂ ਕਰ ਰਹੇ ਬਾਕੀ ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ ਕੀ ਨਾਮ ਹੈ ਭਾਈ ਤੁਹਾਡਾ ਮੈਂ ਪਵਨ ਕੁਮਾਰ ਹਾਂ ਜੀ ਕਿੱਥੇ ਰਹਿਣ ਆਲੇ ਆਪਣਾ ਕਲਾਸ਼ ਨਗਰ ਅੱਛਾ ਕਲੀ ਨੰਬਰ 2 ਵਿੱਚ ਅੱਛਾ ਲੁਧਿਆਣਾ ਲੁਧਿਆਣੇ ਵਿੱਚ ਤੇ ਹੁਣ ਕਿੱਥੇ ਰਹਿੰਦੇ ਹੋ ਸਰਗਵਾਸ ਅਹ ਮੈਂ ਮਰ ਮਰ ਗਏ ਆ ਜੀ ਮੈਂ ਮਰਿਆ ਹੋਇਆ ਤੁਸੀਂ ਮਰੇ ਹੋਏ ਹੋ ਹਾਂਜੀ ਨਹੀਂ ਨਹੀਂ ਤੁਸੀਂ ਤਾਂ ਜਿੰਦਾ ਹੋ ਨਹੀਂ ਨਹੀਂ ਮੈਂ ਮਰਿਆ ਹੋਇਆ ਇਸ ਦਾ ਹੈ ਮੈਂ ਇਸ ਤਾਂ ਮਰਿਆ ਹੋਇਆ ਜੀ ਕੱਲ ਜਾਇ ਕਿਦੋਂ ਮਰੇ ਸੀ ਤੁਸੀਂ 2015 ਵਿੱਚ ਮੈਨੂੰ ਮਾਰ ਦਿੱਤਾ ਗਿਆ ਇਹ ਪ੍ਰੂਫ ਕਿਦਾਂ ਵਾਂ ਕਿ ਤੁਸੀਂ ਮਰੇ ਹੋਏ ਹੋ ਪ੍ਰੂਫ ਜੋ ਕਿ ਮੇਰੇ ਕੀਰਤਪੁਰ ਵੀ ਫੁੱਲ ਤਾਰ ਦਿੱਤੇ ਗਏ ਆ ਦੇਖੋ ਸਬੂਦ ਮੇਰੇ ਕੋਲ ਆ ਹਾਂ ਜੀ ਕਿ ਕੀਰਤਪੁਰ ਦੀ ਮੇਰੇ ਫੁੱਲ ਤਾਰ ਦਿੱਕ ਤਰ ਗਏ ਨੇ ਤੁਹਾਡੇ ਫੁੱਲ ਵੀ ਤਰ ਗਏ ਆ ਹਾਂ ਜੀ ਤੁਸੀਂ ਗੱਲ ਕਿਦਾਂ ਕਰਨੀ ਬਸ ਕੀ ਗੱਲ ਹੈ ਮੈਂ ਮਰੇ ਦਾ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਮੈਂ ਕਿਉਂ ਮਰਿਆ ਹੋਇਆ ਮੈਂ ਇਸ ਟਾਈਮ ਹੋਇਆ ਕੀ ਹੈ ਸਰ ਹੋਇਆ ਕੀ ਹੈ ਬਾਈ ਮੇਰੀ ਪ੍ਰਾਪਤੀ ਹੈ ਮੁਜੱਫਰ ਨਗਰ 5.5 ਬਿਗੇ ਅੱਛਾ ਜੋ ਕਿ ਉੱਥੇ ਦੇ ਬੰਦੇ ਹੜਪਣਾ ਕਰਨਾ ਚਾਹੁੰਦੇ ਅੱਛਾ ਪਹਿਲੇ ਮੇਰੇ ਕੰਨ ਵੀ ਕੱਟ ਦਿੱਤੇ ਦੇਖ ਲੋ ਅੱਛਾ ਉਂਗਲਾ ਵੀ ਤੋੜ ਦਿੱਤੀ ਉਹਨਾਂ ਨੇ ਅੱਛਾ ਮੈਨੂੰ ਪਤਾ ਨਹੀਂ 2003 ਵਿੱਚ ਕਿਵੇਂ ਨਿਕਲ ਕੇ ਆਇਆ ਮੈਨੂੰ ਪਤਾ ਮੇਰੇ ਗੁਰੂ ਮਾਂ ਮਾਈ ਨੂੰ ਪਤਾ ਹੁਣ ਮੈਂ ਸਾਰੇ ਜਨਾਂ ਨਾਲ ਭਟਕਦਾ ਪਿਆ ਮੇਰਾ ਕੋਈ ਹੱਥ ਪਾਲਾ ਨਹੀਂ ਪਾਰੇ ਕਾਰਪੇਸ਼ਨ ਵਾਲਾ ਨੇ ਇੱਥੇ ਲੋਕਲ ਅੰਡੇ ਵਾਲਾ ਨੇ ਪਹਿਲੇ ਮੈਨੂੰ ਕਿਹਾ 23 ਵਿੱਚ ਕਿ ਰਿਕਾਰਡ ਨੂੰ ਵਿੱਚ ਨਹੀਂ ਹੈ ਚੋ ਜ ਫਰਵਰੀ ਚ ਪਰਿਵਰਤੀ 24 ਤਰੀਕ ਨੂੰ ਫਿਰ ਉਹਨਾਂ ਨੇ ਹੁਣ ਆਨਲਾਈਨ ਚੜਾ ਦਿੱਤਾ ਕਿ ਸਰਟੀਫਿਕੇਟ ਕਿ ਇਹ ਇਹ ਸਹੀ ਹੈ ਕਿ ਬੰਦਾ ਮਰ ਚੁੱਕਾ ਵਾ ਆਹ ਬੰਦਾ ਮਰ ਚੁੱਕਿਆ ਤੇ ਆਨਲਾਈਨ ਵੀ ਉਹਨਾਂ ਨੇ ਚੜਾ ਦਿੱਤਾ ਮੈਂ ਕਿ ਤੁਸੀਂ ਆਨਲਾਈਨ ਵੀ ਮਰੇ ਹੋਏ ਹੋ ਆਨਲਾਈਨ ਵੀ ਮਾਰ ਦਿੱਤਾ ਗਿਆ ਮੈਨੂੰ ਨਹੀਂ ਇੰਨਾ ਫੇ ਕਿਵੇਂ ਹੋ ਗਿਆ ਤੁਹਾਡੇ ਨਾਲ ਇਹ ਖਾਲੀ ਧੋਖਾਦੜੀ ਕਿਉਂ ਹੈ ਤੁਹਾਡਾ ਧੋਖਾਦੜੀ ਕਿਉਂ ਹੈ ਉੱਥੇ ਜੀ ਕੋਈ ਮੁਸਲਮਾਨੀ ਰਮਾ ਦੇਵੀ ਹੈ ਘਰ ਵਾਲਾ ਉਹਨਾਂ ਮੁਹੰਮਦ ਸ਼ਾਗੀਰ ਹੈ ਉਹਨਾਂ ਕੋਲ ਮਲਕੀਤ ਰਾਏ ਆ ਗੁੱਡੂ ਆ ਕਈ ਬੰਦੇ ਦਾ ਗਰੁੱਪ ਮੰਨ ਕੇ ਇੱਥੇ ਆ ਕੇ ਪੈਸੇ ਚੜਾ ਕੇ ਸ਼ਮੀ ਕਹਿੰਦਾ ਐਸਡੀਐਮ ਸਾਹਿਬ ਕੋ ਜਾਓ ਡੀਸੀ ਸਾਹਿਬ ਕੋ ਲਿਖਾ ਕੇ ਲਿਆਓ ਕੋਈ ਮੇਰਾ ਹੱਥ ਪਹਿਲਾ ਨਹੀਂ ਪਾ ਰਿਹਾ ਨਹੀਂ ਨਹੀਂ ਉਹ ਸਾਰੇ ਸਰਟੀਫਿਕੇਟ ਉਹ ਉਹਨਾਂ ਨੇ ਤੁਹਾਨੂੰ ਉੱਥੇ ਮਾਰ ਦਿੱਤਾ ਵਾ ਹਾਂਜੀ ਮਾਰ ਦਿੱਤਾ ਇਹਨਾਂ ਨੇ ਸਰਟੀਫਿਕੇਟ ਵਿੱਚ ਦਰਜ ਕਰਕੇ ਦਿੱਤੇ ਆ ਉੱਥੇ ਪਾਣੀ ਦਾ ਬਿੱਲ ਵੀ ਨਿਕਲ ਗਿਆ ਕਿਸੇ ਜਿਨਾਂ ਜਨੋਂ ਮੇਰਾ ਨੋ ਕਟਵਾ ਕੇ ਮ੍ਰਿਤਪਰਵਾਨ ਪੱਤਰ ਲਗਾ ਕੇ ਉਹਨਾਂ ਨੇ ਮਾਰ ਦਿੱਤਾ ਗਿਆ ਮੇਰਾ ਮੇਰਾ ਨੋ ਕਟਤਾ ਪਾਣੀ ਦੇ ਬਿੱਲ ਵਾਲੇ ਨੇ ਉੱਤੇ ਵਾਲੇ ਜੱਜ ਜਮੀਨ ਵਾਲਿਆਂ ਨੇ ਕਿਹੜੇ ਸਾਲ ਚ ਮਰੀਆਂ 2015 ਵਿੱਚ ਤੇ ਹੁਣ 2024 ਇੰਨੇ ਸਾਲਾਂ ਤੋਂ ਆਪਣੇ ਆਪ ਨੂੰ ਤੁਸੀਂ ਜ਼ਿੰਦਾ ਹੀ ਨਹੀਂ ਕਰ पाए ਮੈਂ ਜ਼ਿੰਦਾ ਕਰਨਾ ਚਾਹਨਾ ਕੋਈ ਮੇਰੀ ਮਦਦ ਨਹੀਂ ਕਰ ਰਿਹਾ ਕੋਈ ਮੇਰੀ ਸਹਾਇਤਾ ਨਹੀਂ ਕਰ ਰਿਹਾ ਡੀਜੀ ਸਾਹਿਬ ਕੋ ਗਿਆ ਆ ਆਪਣਾ ਐਡੀਨ ਸਾਹਿਬ ਕੋ ਵੀ ਗਿਆ ਐਡੀਨ ਸਾਹਿਬ ਕੋ ਗਿਆ ਮੈਂ ਤਰੀਕ ਹੈ ਕਹਿੰਦੇ ਤੂੰ ਜੱਜ ਸਾਹਿਬ ਨੂੰ ਚਵੇੜ ਮਾਰ ਦੇ ਮੈਂ ਹੁਣ ਕਿਹਨੂੰ ਕਿਵੇਂ ਮਾਰਾਂ ਚਵੇੜ ਮੈਂ ਮੈਂ ਤੁਹਾਨੂੰ ਕਾਨੂੰਨ ਹੱਥ ਚ ਲੈਣ ਵਾਸਤੇ ਕਿਹਾ ਹਾਂਜੀ ਕਿਹਨੇ ਐ ਇੱਕ ਦਿਨ ਸਾਹਮਣੇ ਖੁਦ ਕੀਤਾ ਮੈਨੂੰ ਮੈਂ ਕਿਹਾ ਮੇਰੀ ਤਰੀਕ ਆ ਮੇਰਾ ਕੋਈ ਹੱਥ ਪੱਲਾ ਪਾਓ ਕਹਿੰਦੇ ਨਹੀਂ ਜੀ ਤੁਸੀਂ ਫਿਰ ਕਹਿੰਦੇ ਥੱਲੇ ਜਾਓ 94 ਨੰਬਰ ਕਮਿਸ਼ਨ ਉਹ ਤੇ ਮਿਲੇ ਨਹੀਂ ਬੰਦੇ ਮੇਰੀ ਉਹਨੇ ਕੀ ਕਿਹਾ ਜੱਜ ਸਾਹਿਬ ਨੂੰ ਕਿ ਜੱਜ ਸਾਹਿਬ ਤੂੰ ਤਾਂ ਮਰਿਆ ਹੋਇਆ ਆ ਨਾ ਹਾਂ ਤੂੰ ਚਵੇੜ ਮਾਰਦੇ ਮੈਂ ਕਿਹਾ ਮੈਂ ਸਾਫ ਸਾਫ ਕਿਵੇਂ ਚਵੇੜ ਮਾਰਾਂ ਮੈਂ ਤਾਂ ਗਰੀਬ ਆਦਮੀ ਫਿਰ ਤੂੰ ਮੈਂ ਹੁਣ ਤਰੀਕ ਲੈ ਕੇ ਆਇਆ ਹਾਂ 30 ਦਿਨ ਕਾ ਨਾ ਕੋਈ ਹੱਥ ਪੱਲਾ ਪਾਰੇ ਇਹ ਕੰਦੇ ਕੈਨਸਲ ਹੋ ਜਾਏਗਾ ਰਿਸ਼ਤੇਦਰੀਏ ਦੋ ਕੈਨਸਲ ਹੋ ਜਾਣਗੇ ਇਹਨਾਂ ਲਿਖ ਵੀ ਦਿੱਤੀਆਂ ਥੱਲੇ ਦੇ ਬੰਦੇ ਕਹਿੰਦੇ ਅੱਜ ਆਈ ਕੱਲ ਆਈ ਅੱਜ ਆਈ ਕੱਲ ਆਈ ਜਿਹੜੇ ਮਾਰ ਮਾਰ ਕੋਰਟ ਦੇ ਵਿੱਚ ਵੀ ਨਹੀਂ ਤੁਹਾਨੂੰ ਮੰਨਦੇ ਜਿੰਦਾ ਕੋਰਟ ਵਿੱਚ ਕਹਿੰਦੇ ਇੱਥੋਂ ਆਨਲਾਈਨ ਕਟਵਾ ਕੇ ਲਿਆਓ ਯਾਨੀ ਪਾਕੀ ਸਾਰੇ ਕਾਗਜ਼ਦਰ ਸਹੀ ਹੈ ਜੱਜ ਸਾਹਿਬ ਦੇ ਅੱਗੇ ਤੁਸੀਂ ਪੇਸ਼ ਹੋਏ ਹਾਂ ਹਾਂ ਜੱਜ ਸਾਹਿਬ ਦੇ ਅੱਗੇ ਪੇਸ਼ ਹੋਏ ਹਾਂ ਰੋਏ ਵੀ ਹਾਂ ਹਾਂ ਸਾਰਾ ਮੇਰਾ ਵਕੀਲ ਨਾਲ ਹੈ ਮੇਰਾ ਆਈਡੈਂਟੀਟੀ ਕਾਰਡ ਦਿਖਾਤੇ ਸਾਰੇ ਦਿਖਾਤੇ ਦੰਗਦਰ ਪ੍ਰੂਫ ਦਿਖਾ ਦਿੱਤੇ ਮੈਰਿਜ ਸਰਟੀਫਿਕੇਟ ਦਿਖਾ ਦਿੱਤਾ ਸਾਰੇ ਦਿਖਾ ਦਿੱਤੇ ਬਿਲਕੁਲ ਓਕੇ ਆ ਠੀਕ ਹੈ ਕਹਿੰਦੇ ਉੱਥੇ ਇੱਥੇ ਉੱਥੇ ਉਹਨਾਂ ਨੇ ਹਜੇ ਵੀ ਮਰੀ ਹੋਏ ਉਹਨਾਂ ਨੇ ਇੱਥੇ ਬੰਦਾ ਭੇਜਿਆ ਹਮ ਸੈਕਲ ਸਾਹਿਬ ਨੂੰ ਹਮ ਉਹਨਾਂ ਨੇ ਵੀ ਲਿਖ ਦਿੱਤਾ ਆਹ ਵੀ ਸਹੀ ਹੈ ਜੀ 20 ਸਾਲ ਤੋਂ ਜਾਣ ਠੀਕ ਹੈ ਕੋਈ ਮੇਰੀ ਮਦਦ ਨਹੀਂ ਕਰ ਰਿਹਾ ਨਹੀਂ ਤੁਸੀਂ ਮੈਂ ਕਿ ਜੱਜ ਸਾਹਿਬ ਨੇ ਵੀ ਤੁਹਾਨੂੰ ਦੇਖ ਕੇ ਵੀ ਜਿੰਦਾ ਨਹੀਂ ਕੀਤਾ ਨਹੀਂ ਹੁਣ ਤੁਸੀਂ ਉਹ ਕਹਿੰਦਾ ਔਨਲਾਈਨ कटਵਾ ਕੇ ਲਿਆ ਅੱਛਾ ਜੀ ਯੋ ਡੀਸੀ ਆਫਿਸ ਤੁਹਾਨੂੰ ਕਿਹਨੇ ਨੋਕ ਜਾਂਦੇ ਨੇ ਮੰਜੀ ਸਿੰਘ ਦੀ ਕਾਰਡ ਚੇਨ ਹੋ ਗਿਆ ਫਰਵਰੀ ਜਾਰ ਰਹੇ ਆ ਮੈਂ ਨਹੀਂ ਨਹੀਂ ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੇ ਫਰਵਰੀ ਜਾਰ ਰਹੇ ਆ ਦੇਖ ਲੋ ਫਰਵਰੀ 24 ਦਾ 24 ਤੋਂ ਹਾਂ ਜੀ ਲਗਾਤਾਰ ਆ ਰਹੇ ਹਾਂ ਲਗਾਤਾਰ ਆ ਰਹੇ ਆ ਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਕੰਪਲਿਸ਼ਨ ਸਾਹਿਬ ਕੋ ਵੀ ਗਏ ਆ ਨਹੀਂ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ ਹੋ ਹਾਂ ਜੀ ਉਸ ਤੋਂ ਪਹਿਲਾਂ ਪਤਾ ਨਹੀਂ ਸੀਗਾ ਪਤਾ ਲੱਗਿਆ ਸਾਲ ਤਜੇ 23 ਵੀ ਪਤਾ ਲੱਗਿਆ 22 ਵੀ ਆਇਆ ਮੈਂ ਅੱਛਾ 22 ਵੀ ਆਇਆ ਹੈ ਨਾ ਕੋਲ ਕਮਿਸ਼ਨਰ ਸਾਹਿਬ ਕੋ ਤੈਕ ਵਿੱਚ ਨਹੀਂ ਆਇਆ ਕਮਿਸ਼ਨਰ ਸਾਹਿਬ ਕੋ ਸਾਰਿਆਂ ਦੀ ਦਰਖਾਸਤ ਮੇਰੇ ਕੋਲ ਮੌਜੂਦ ਹੈ ਮੈਂ ਜਾਣੇ ਕਿ ਮੈਂ ਜਾਣੇ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜਿੰਦਾ ਹੋਣਾ ਚਾਹੀਦਾ ਹਾਂ ਹਾਂ ਮੈਂ ਜਿੰਦਾ ਹੋਣਾ ਚਾਹੀਦਾ ਬਸ ਇਸ ਤਾਂ ਮੈਨੂੰ ਮਾਰਿਆ ਹੋਇਆ ਮੈਂ ਤਾਂ ਹੁਣ ਵੀ ਮੈਨੂੰ ਜਾਨ ਮੈਂ ਇੱਥੇ ਬੈਠਾ ਮੈਨੂੰ ਆਨ ਜਾਣ ਦਾ ਵੀ ਖਤਰਾ ਹੈ ਘਰ ਦੇ ਮੈਨੂੰ ਭੇਜਦੇ ਨਹੀਂ ਕਿਨੇ ਤੂੰ ਜਾ ਨਾ ਜਾ ਤੈਨੂੰ ਮਾਰ ਨਾ ਦੇ ਰਸਤੇ 'ਚ ਛੋਟੇ ਛੋਟੇ ਮੇਰੇ ਬੱਚੇ ਆ ਨੇ ਦੋ ਬੱਚੇ ਹੈ ਲੱਗਦਾ ਸਾਰਾ ਪੂਰਾ ਮਾਫੀਆ ਹੈਗਾ ਜਿੰਨੇ ਤੋਂ ਇੱਥੇ ਮੁਜਫਰ ਨਗਰ ਤੋਂ ਪੰਜਾਬ ਵਿੱਚ ਆ ਕੇ ਸਾਹ ਦਸਤਾਵੇਜ਼ ਬਣਾਤੇ ਹਾਂਜੀ ਦੇਖ ਲਓ ਤੇ ਪੂਰਾ ਮਾਫੀਆ ਉਹਨਾਂ ਦਾ ਐਡਰੈਸ ਨਹੀਂ ਮਿਲਿਆ ਸ਼ਮੀ ਨੇ ਵੀ ਕਹਿ ਦਿੱਤਾ ਕਾਰਪਸਨ ਵਾਲਾ ਜਾਲੀ ਹੈ ਨਹੀਂ ਪੱਲੇ ਨਹੀਂ ਲਿਖ ਕੇ ਦੇ ਰਿਹਾ ਨਹੀਂ ਜਾਲੀ ਕਹਿ ਕੇ ਫਿਰ ਔਨਲਾਈਨ ਵਿੱਚ ਚੜਾਤੇ ਔਨਲਾਈਨ ਜੜਾ ਤਾਂ ਫਿਰ ਹੁਣ ਵੀ ਕਹਿੰਦਾ ਜਾਲੀ ਹੈ ਕੀਰਤਪੁਰ ਵਾਲਿਆਂ ਨੇ ਕਹਿੰਦਾ ਸਾਡੇ ਰਿਕਾਰਡ 'ਚ ਨਹੀਂ ਹੈ ਲਿਖਵਾ ਕੇ ਵੀ ਲਿਆਤਾ ਜਾਲੀ ਹੈ ਕਿਤਾ ਲਿਖਵਾ ਕੇ ਵੀ ਲਿਆਤਾ ਹੈ ਨਾ ਉਸਮੀਨ ਕਹਿੰਦਾ ਅਜਿਮ ਤੋਂ ਬਾਹਰ ਕਰਾ ਕੇ ਲਿਆ ਇਹਨਾਂ ਨੇ ਤਾਂ ਮਾਰ ਕਰਕੇ ਲਿਆ ਮੈਂ ਹੁਣ ਕਿੱਥੇ ਜਾਵਾਂ ਮੈਨੂੰ ਵੀ ਮਾਰ ਕਰਗੇ ਜੈਨ ਸਿੰਘ ਸਾਹਿਬ ਨੇ ਪਹਿਲੇ ਧੱਕੇ ਖਾ ਰਹੇ ਹਾਂ ਬਸ ਕੀ ਧੱਕੇ ਖਾ ਰਹੇ ਉਹਦੇ ਲਈ ਹਾਂਜੀ ਠੀਕ ਠੀਕ ਕਰਾਂਗੇ ਨਹੀਂ ਹੁਣ ਤੁਸੀਂ ਚਾਹਨੇ ਕੀ ਹੋ ਮੈਂ ਚਾਹਨਾ ਵੀ ਆਨਲਾਈਨ ਇਹਨਾਂ ਕੱਟਿਆ ਜਾਵੇ ਮੈਨੂੰ ਜਿੰਦਾ ਕੀਤਾ ਮੈਨੂੰ ਜਿੰਦਾ ਕੀਤਾ ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਭਗਵੰਤ ਮਾਨ ਨੇ ਮੇਰੇ ਕਿਹਾ ਉਹਨਾਂ ਕਹਿੰਦੇ ਕਿ ਵੀ ਇਨਸਾਫ ਮਿਲੇ ਇਨਸਾਫ ਮਿਲੇ ਜਦ ਮੈਨੂੰ ਨਹੀਂ ਇਨਸਾਫ ਮਿਲ ਰਿਹਾ ਤਾਂ ਲੋਕਾਂ ਨੂੰ ਤੁਹਾਨੂੰ ਮੇਰੇ ਕੋਲ ਪਰਚੀ ਹੈਗੀ ਆ ਦੀ ਮਿਲਣਾ ਹੈ ਕਿੰਨਾ ਨੰਬਰ ਤੁਹਾਡਾ ਨਤੀਜਾ ਨੰਬਰ ਹੈ ਹਾਂਜੀ ਜੀ ਸਾਹਿਬ ਦਾ ਪਰਚੀ ਮੇਰੇ ਮੌਜੂਦ ਹੈ ਨੰਬਰ ਹਾਲ ਤੱਕ ਨਹੀਂ ਆਇਆ ਉਹ ਕਹਿੰਦੇ ਆ ਜੀ ਮੀਟਿੰਗ ਚੱਲ ਰਹੀ ਹੈ ਜੀ ਮੀਟਿੰਗ ਚੱਲ ਰਹੀ ਆ ਤਾਂ ਮੈਂ ਚਾਹ ਪੀਣ ਆਇਆ ਜੀ ਉਹ ਤੁਹਾਨੂੰ ਤੁਸੀ ਮਿਲ ਗਏ ਭਗਵਾਨ ਦਾ ਰੂਪ ਤਾਂ ਕਰਕੇ ਮੈਂ ਤੁਹਾਡੇ ਅੱਗੇ ਅਰਜ਼ੀ ਕੀਤੀ ਕਿ ਮੈਨੂੰ ਜਿੰਦਾ ਕਰ ਦਿਓ ਮੈ वो इनवैसिगे पूरी कर रहे हैं अं ना पूरा रिकॉर्ड मंगाया डैथ एंड बर्थ रजिस्ट्रार तो कि किस तरह डैथ सर्टिफिकेट इशू इज ऑन और जो भी सच्चाई होगी वो सामने आएगी और अभी इतने सख्त कार्रवाई करेंगे सख्त एक्शन लिता जाएगा डिसिप्लिनरी एक्शन चार्जशीट करा